ਦੋ ਕੁੜੀਆਂ ਸਮੇਤ ਪਰਿਵਾਰ ਦੇ ਨੰਬਰਾਂ ਸਮੇਤ ਦਸ ਰਿਸ਼ਤੇ ਨੋਟ ਕਰੋ। ਡਾਇਰੈਕਟ ਗੱਲ ਕਰੋ ਜੀ, ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ ਤੇ ਫੋਨ ਉਹਨਾਂ ਨੂੰ ਕਰੋ ਜਿਨ੍ਹਾਂ ਨਾਲ ਰਿਸ਼ਤਾ ਮੈਚ ਹੁੰਦਾ ਹੈ। ਤੇ ਹਰ ਰੋਜ਼ ਨਵੇਂ ਰਿਸ਼ਤੇ ਪਹੁੰਚਦੇ ਰਹਿਣ, ਚੈਨਲ ਦਾ ਇੱਕ ਬਟਨ ਦਬਾ ਦਿਓ ਸਬਸਕ੍ਰਾਈਬ ਵਾਲਾ। ਤੇ ਬਠਿੰਡਾ ਤੋਂ ਆ ਜੀ ਪਹਿਲਾ ਰਿਸ਼ਤਾ, ਕੈਨੇਡਾ ਦੇ ਵਿੱਚ ਆ ਮੁੰਡਾ, ਕੱਦ ਕਾਠ, ਭੈਣ ਭਾਈ ਸਾਰਾ ਕੁਝ ਪੜ੍ਹ ਲਿਓ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ ਡਾਟਾ ਪੜ੍ਹ ਕੇ ਲਾਲ ਪੱਟੀ 'ਚ ਹੇਠਾਂ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਸ਼ਰਮਾ ਜੀ, ਮੁੰਡਾ ਸੰਗਰੂਰ ਤੋਂ ਬਿਲੋਂਗ ਕਰਦਾ ਹੈ, ਡਿਪਟੀ ਮੈਨੇਜਰ ਪ੍ਰਾਈਵੇਟ ਬੈਂਕ ਦੇ ਵਿੱਚ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕਾਸਟ ਕੀ ਹੈ, ਕੱਦ ਕੀ ਹੈ, ਸਾਰਾ ਕੁਝ ਲਿਖਿਆ ਹੁੰਦਾ ਜੀ। ਡਾਟੇ ਨੂੰ ਬਿਨਾਂ ਪੜ੍ਹੇ ਫੋਨ ਕਿਸੇ ਨੂੰ ਵੀ ਨਾ ਕਰੋ, ਪੜ੍ਹ ਕੇ ਡਾਟਾ ਫਿਰ ਫੋਨ ਕਰੋ ਜੀ। ਅਗਲਾ ਰਿਸ਼ਤਾ ਕੋਟਕਪੂਰਾ ਤੋਂ ਆ ਜੀ, ਮੁੰਡਾ ਇਲੈਕਟ੍ਰੀਸ਼ੀਅਨ ਹੈ, ਪੰਜ ਕਿੱਲੇ ਜ਼ਮੀਨ ਆ, ਪੰਜ ਕਿੱਲੇ ਤੇ ਚਾਰ ਕਨਾਲ ਹਨਾ, ਮਾਤਾ ਪਿਤਾ ਸੁਪਰ ਵੀਜ਼ਾ ਲੱਗਿਆ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕੱਦ ਕਾਠ, ਭੈਣ ਭਾਈ ਸਾਰਾ ਡਾਟਾ ਪੜ੍ਹ ਕੇ ਲਾਲ ਪੱਟੀ 'ਚ ਨੰਬਰ ਹੈ ਜੀ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ ਜੀ, ਮਲੇਰਕੋਟਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਕੁੜੀਆਂ ਵਾਲੇ ਮਾਮਲੇ ਦੇ ਵਿੱਚ ਕੁੜੀ ਜਿਵੇਂ ਇਹ ਕੈਨੇਡਾ ਦੇ ਵਿੱਚ ਪੀ ਆਰ ਹੈ ਹਨਾ, ਡੈਂਟਲ ਦੇ ਰਿਲੇਟਡ ਕੰਮ ਕਰਦੀ ਹੈ। ਤੇ ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ ਹੈ, ਕਾਲਮ ਨੂੰ ਧਿਆਨ ਨਾਲ ਪੜ੍ਹ ਕੇ ਫਿਰ ਫੋਨ ਕਰਨਾ, ਫਾਲਤੂ ਦਾ ਫੋਨ ਨਹੀਂ ਕਰਨਾ ਜੀ। ਅਗਲਾ ਰਿਸ਼ਤਾ ਐਚ ਸਿੰਘ ਮੰਗਲੀਕ ਆ ਜੀ, ਮੁੰਡਾ ਨਵਾਂ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ, ਕੱਦ ਕਾਠ, ਭੈਣ ਭਾਈ, ਪੜ੍ਹਾਈ ਸਾਰਾ ਕੁਛ ਲਿਖਿਆ ਹੋਇਆ ਜੀ। ਦੁਬਈ ਦੇ ਵਿੱਚ ਆ ਮੁੰਡਾ ਸੱਤ ਸਾਲ ਤੋਂ, ਤੇ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ ਡਾਟਾ ਪੜ੍ਹ ਕੇ ਗੱਲ ਕਰੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣਾ ਤੋਂ ਆ, ਨਾਮ ਜੀਤ ਸਿੰਘ, ਉਹਨੇ ਆਪਣਾ ਖੁਦ ਦਾ ਬਿਜ਼ਨਸ ਹੈ। ਡਾਟਾ ਸਾਰਾ ਪੜ੍ਹ ਲਿਓ, ਕੱਦ ਕਾਸਟ ਤੇ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ। ਦੋ ਪਰਿਵਾਰ ਦੇ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਕੇ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਆਪਣਾ ਖੁਦ ਦਾ ਬਿਜ਼ਨਸ ਹੈ ਜੀ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ ਡਾਟਾ ਪੜ੍ਹ ਕੇ, ਭੈਣ ਭਾਈ, ਕੱਦ ਕਾਸਟ ਸਾਰਾ ਕੁਛ, ਦੋ ਨੰਬਰ ਪਰਿਵਾਰ ਦੇ ਦਿੱਤੇ ਹੋਏ ਨੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਚਾਲੀ ਕਿੱਲੇ ਜ਼ਮੀਨ ਆ, ਵੀਹ ਵੀਹ ਕਿੱਲੇ ਦੋਨੇ ਭਰਾਵਾਂ ਨੂੰ ਜ਼ਮੀਨ ਆਉਂਦੀ ਹੈ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਬਿਨਾਂ ਸਾਰਾ ਡਾਟਾ ਪੜ੍ਹੇ ਫੋਨ ਨਾ ਲਾਇਓ, ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਜੀ। ਅਗਲਾ ਰਿਸ਼ਤਾ ਸੰਗਰੂਰ ਜ਼ਿਲ੍ਹੇ ਤੋਂ ਹੈ, ਬੀ ਸਿੰਘ ਮੁੰਡੇ ਦਾ ਨਾਮ ਹੈ, ਗੌਰਮੈਂਟ ਜੋਬ ਕਰਦਾ ਮੁੰਡਾ, ਕੁੜੀ ਵੀ ਗੌਰਮੈਂਟ ਚਾਹੀਦੀ ਹੈ। ਹੋਰ ਵੀ ਸਾਰਾ ਕੁਛ ਕਾਸਟ ਵਗੈਰਾ ਲਿਖਿਆ ਹੋਇਆ, ਚੰਗੀ ਤਰ੍ਹਾਂ ਪੜ੍ਹ ਕੇ ਕੱਦ, ਭੈਣ ਭਾਈ, ਫਿਰ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ, ਸ੍ਰੀ ਮੁਕਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਕਿੰਨੀ ਪੜ੍ਹਾਈ ਕੀਤੀ ਹੈ, ਕਿੰਨੇ ਭੈਣ ਭਾਈ ਆ, ਕੱਦ ਕਾਸਟ ਸਾਰਾ ਕੁਛ ਪੜ੍ਹ ਕੇ, ਕੁੜੀ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਤੇ ਮੁੰਡੇ ਵਾਲਾ ਕਾਲਮ ਧਿਆਨ ਨਾਲ ਪੜ੍ਹਨਾ ਤੇ ਫਿਰ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਹਰ ਰੋਜ਼ ਤੁਹਾਡੇ ਕੋਲ ਨਵੇਂ ਰਿਸ਼ਤੇ ਪਹੁੰਚਣ, ਸਬਸਕ੍ਰਾਈਬ ਕਰ ਦਿਓ ਤੇ ਐਡ ਪਵਾਉਣ ਲਈ ਹੇਠਾਂ ਸਾਡਾ ਨੰਬਰ ਹੈ ਜੀ।